ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਬਹੁਤ ਸੋਹਣਾ ਟੱਕ ਲੈ ਕੇ ਆਏ ਆ। ਤਕਸੀਮ ਆ, ਸਭ ਤੋਂ ਪਹਿਲਾਂ ਤਾਂ ਇਹ ਖਾਤਾ ਜਿਹੜਾ ਤਕਸੀਮ ਆ, ਆਪਾਂ ਇਹਨੂੰ ਵਾਹਣ ਨਹੀਂ ਕਹਿ ਸਕਦੇ, ਪਲਾਟ ਕਹਿ ਸਕਦੇ। ਪੂਰਾ ਇੱਕ ਕਿੱਲਾ, ਠੀਕ ਹੈ, ਇੱਕ ਕਿੱਲੇ ਦਾ ਪਲਾਟ ਆ ਇਹ। ਤੇ ਜਿਹੜਾ ਇਹਦਾ ਫਰੰਟ ਲੱਗਦਾ ਮਲੋਟ ਰੋਡ ਤੇ, ਮਲੋਟ ਰੋਡ ਤੇ 100 ਫੁੱਟ ਫਰੰਟ ਲੱਗਦਾ। ਆਪਾਂ ਜਿੱਥੇ ਖੜੇ ਆ ਬਹਿਮਨ ਦੀਵਾਨੇ ਦਾ ਮੇਨ ਅੱਡਾ ਹੈਗਾ, ਜਿੱਥੇ ਕਿ ਆਊਟਲੈਟ ਬਣ ਰਿਹਾ। ਆ ਦੇਖੋ, ਆ ਨਾਲ ਆਊਟਲੈਟ ਦੀ ਕੰਧ ਆ, ਠੀਕ ਆ। ਆ ਆ ਗਿਆ ਮਲੋਟ ਰੋਡ, 100, ਲਗਭਗ 100 ਫੁੱਟ ਫਰੰਟ ਹੈ ਦਾ, ਹਾਂਜੀ, 100 ਫੁੱਟ ਫਰੰਟ ਲੱਗਦਾ। ਤੇ ਇਧਰਲੀ ਸਾਈਡ ਬਹਿਮਨ ਦੀਵਾਨੇ ਵਾਲੇ ਵੀ ਪੂਰਾ ਫਰੰਟ ਲੱਗਦਾ ਇੱਕ ਕਿੱਲੇ ਦਾ, ਉਹ ਉੱਥੋਂ ਤੱਕ ਜਿੱਥੇ ਤੱਕ ਆਪਣੀ ਜਾਂਦੀ ਨਾ ਨਿਗਾਹ, ਇੱਕ ਕਿੱਲੇ ਦਾ ਫਰੰਟ ਨਾਲ ਆ ਗਿਆ ਧੂਰੀਆ ਸੁਪਰ ਸਪੈਸ਼ਲਿਟੀ ਹੈ ਨਾ। ਤਾਂ ਬੈਕ ਸਾਈਡ ਜਾਣੀ ਕਿ ਚਾਰ ਚੁਫੇਰੇ ਪੂਰਾ ਪੱਕਾ ਕੰਮ ਆ। ਇਧਰ ਪੱਕੇ ਖੰਭੇ ਲੱਗੇ ਹੋਏ ਆ, ਨਾਲ ਹੀ ਸੜਕ ਆ। ਆ ਆਪਣਾ ਮਲੋਟ ਰੋਡ ਆ ਗਿਆ, ਇਧਰਲਾ ਜਿਹੜਾ ਫਰੰਟ ਆ ਉਹ 100 ਫੁੱਟ ਆ, ਨਾਲ ਆ ਆਊਟਲੈਟ ਦੀ ਕੰਧ ਆ ਗਈ, ਜਿੱਥੇ ਆਪਣਾ ਹਲਦੀਰਾਮ ਦਾ ਸ਼ੋਰੂਮ ਬਣ ਰਿਹਾ ਨਾ, ਵਿੱਚ ਇਹਦੇ ਸ਼ੋਰੂਮ ਬਹੁਤ ਤਗੜੇ ਤਗੜੇ ਕੱਟੇ ਜਾ ਰਹੇ ਆ, ਠੀਕ ਆ। ਉੱਥੇ ਆਪਾਂ ਖੜੇ ਆ। ਤੇ ਜੇ ਕਿਸੇ ਭਰਾ ਨੇ ਇਹਨੂੰ ਖਰੀਦਣ ਦੇ ਚਾਹਵਾਨ ਆ ਜਾਂ ਕੋਈ ਇਹਦੇ ਬਾਰੇ ਡੀਪਲੀ ਗੱਲਬਾਤ ਕਰਨੀ ਆ, ਉਹ ਆਪਣੇ ਨੀਚੇ ਲਿਖੇ ਨੰਬਰਾਂ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਆਪਣਾ ਜਿਹੜਾ ਇੱਕ ਦਫ਼ਤਰ ਉਹ ਪਿੰਡ ਸਿਵੀਆਂ ਦੇ ਵਿੱਚ ਆ, ਦੂਸਰਾ ਦਫ਼ਤਰ ਸ਼ਹਿਰ ਬਠਿੰਡਾ ਨੇੜੇ ਗੋਲ ਡਿੱਗੀ ਲਾਟਰੀ ਮਾਰਕੀਟ ਦੇ ਅੰਦਰ ਆ ਕੇ ਤੁਸੀਂ ਉੱਥੇ ਤੇਜੀ ਮਾਡਰਨ ਆਰਟ ਇਹ ਲਿਖਿਆ ਹੋਊ ਉੱਪਰਲੇ ਪਾਸੇ ਨਾ, ਉੱਥੇ ਆ ਕੇ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਜ਼ਿਆਦਾ ਇਹਦੇ ਬਾਰੇ ਜਾਣਕਾਰੀ ਚਾਹੀਦੀ ਆ, ਠੀਕ ਆ ਜੀ। ਬਾਕੀ ਫੋਨ ਕਰਕੇ ਆਉਣਾ, ਜਦੋਂ ਵੀ ਕਿਸੇ ਭਰਾ ਨੇ ਆਉਣਾ ਨਾ ਵੀਰ ਬਣ ਕੇ, ਫੋਨ ਲਾਜ਼ਮੀ ਕਰਕੇ ਆਉਣਾ, ਜੇ ਕਿਸੇ ਸਿਵੀਆਂ ਆਉਣਾ ਤਾਂ ਵੀ, ਤੇ ਜੇ ਬਠਿੰਡੇ ਵਾਲੇ ਦਫ਼ਤਰ ਆਉਣਾ ਤਾਂ ਵੀ। ਬਾਕੀ ਇੱਕ ਚੀਜ਼ ਹੋਰ ਕਹਿੰਦੇ ਕਿਸਾਨ ਭਰਾਵਾਂ ਵਾਸਤੇ, ਇਹ ਬਹੁਤ ਵਧੀਆ ਗੱਲ ਮੈਨੂੰ ਲੱਗੀ ਵੀ ਕਿਸਾਨ ਭਰਾ ਕੀ ਕਰਦੇ, ਚੁੱਪ ਚਪੀਤੇ ਨਾ ਜ਼ਮੀਨ ਵੇਚ ਦਿੰਦੇ ਆ ਵੀਰ ਬਣ ਕੇ, ਉਹ ਨਾ ਕਰਿਆ ਕਰੋ। ਸਾਨੂੰ ਇੱਕ ਵਾਰੀ ਕਾਲ ਜ਼ਰੂਰ ਲਾਇਆ ਕਰੋ। ਜਿਹੜੀ ਅਸੀਂ ਇਹ ਵੀਡੀਓ ਬਣਾਉਣ ਦੀ ਸੇਵਾ ਬਿਲਕੁਲ ਫ੍ਰੀ ਕਰਕੇ ਦੇਵਾਂਗੇ ਤੁਹਾਨੂੰ। ਕਿਸੇ ਭਰਾ ਨੇ ਜਦੋਂ ਕੋਈ ਜ਼ਮੀਨ ਵੇਚਣੀ ਆ, ਇੱਕ ਵਾਰੀ ਸਾਨੂੰ ਫੋਨ ਲਾ ਕੇ ਵੀਡੀਓ ਬਣਾ ਕੇ ਚੀਜ਼ ਨੂੰ ਵੇਚਿਆ ਕਰੋ, ਤਾਂ ਕਿ ਜਿਹੜੀ ਤੁਹਾਡਾ ਬਣਦਾ ਭਾਅ ਚੀਜ਼ ਦਾ ਹਨਾ, ਕਈ ਵਾਰੀ ਆਪਣੀ ਚੀਜ਼ ਹੁੰਦੀ ਆ ਲੱਖ ਰੁਪਏ ਦੀ, ਆਪਾਂ 50,000 ਨੂੰ ਵੇਚ ਦਿੰਦੇ ਆ। ਮੰਨ ਕੇ ਚਲੋ ਅੱਜ ਆਹ ਜ਼ਮੀਨ ਦਾ ਭਾਅ ਜੇ 2 ਕਰੋੜ ਆ ਜਾਂ 4 ਕਰੋੜ ਆ, ਜੇ ਆਪਾਂ ਇਹਨੂੰ ਚੁੱਪ ਚਪੀਤੇ ਵੇਚਾਂਗੇ ਤਾਂ ਆਪਾਂ ਨੂੰ ਤਾਂ ਬਹੁਤ ਘੱਟ ਰੇਟ ਮਿਲੂਗਾ। ਜਦੋਂ ਆਪਾਂ ਕਿਸੇ ਵੀ ਚੀਜ਼ ਦੀ ਵੀਡੀਓ ਬਣਾ ਕੇ ਵੇਚਦੇ ਆ, ਉਹਦਾ ਸਹੀ ਗਾਹਕ ਜੇ ਲੱਗਦਾ ਤਾਂ ਆਪਾਂ ਨੂੰ ਉਹਦੇ ਪੂਰੇ ਮੁੱਲ ਮਿਲਣਗੇ। ਤਾਂ ਇੱਕ ਵਾਰੀ ਮੈਂ ਤੁਹਾਨੂੰ ਫੇਰ ਦੱਸ ਦਿਆਂ ਦੁਬਾਰੇ ਵੀ ਜਿਹੜੀ ਵੀਡੀਓ ਬਣਾਉਣ ਦਾ ਕੋਈ ਪੈਸਾ ਨਹੀਂ ਆ, ਬਿਲਕੁਲ ਫ੍ਰੀ ਸੇਵਾ ਆਪਣੇ ਕੰਨੋਂ। ਫੋਨ ਕਰ ਲਿਆ ਕਰੋ ਵੀ ਬਾਈ ਆਪਾਂ ਆਹ ਚੀਜ਼ ਵੇਚਣੀ ਆ, ਘਰ ਵੇਚਣਾ, ਕੋਠੀ ਵੇਚਣੀ ਆ, ਪਲਾਟ ਵੇਚਣਾ, ਜ਼ਮੀਨ ਵੇਚਣੀ ਆ, ਠੀਕ ਆ। ਜੇ ਕਿਸੇ ਭਰਾ ਨੂੰ ਸ਼ਹਿਰ ਬਠਿੰਡਾ ਦੇ ਵਿੱਚ ਕੋਈ ਕੋਠੀ ਵਗੈਰਾ ਦੀ ਲੋੜ ਆ, ਜਾਂ ਆਦਰਸ਼ ਨਗਰ ਦੇ ਵਿੱਚ ਲੋੜ ਆ, ਜਾਂ ਕਿਸੇ ਨੇੜੇ ਪਿੰਡਾਂ ਦੇ ਵਿੱਚ, ਜਿਵੇਂ ਬਹਿਮਨ ਦੀਵਾਨਾ ਹੋਇਆ, ਦਿਉਣ ਪਿੰਡ ਹੋਇਆ, ਆਦਰਸ਼ ਨਗਰ ਹੋਇਆ, ਹਰਦੇਵ ਨਗਰ ਹੋਇਆ, ਇੱਥੇ ਵੀ ਸਾਡੇ ਕੋਲੇ ਬਹੁਤ ਸੋਹਣੇ ਸੋਹਣੇ ਕੋਠੀਆਂ ਤੇ ਪਲਾਟ ਮਿਲ ਜਾਣਗੇ। ਤੇ ਇਧਰੋਂ ਵੀ ਜਿਵੇਂ ਕਿਸੇ ਨੇ ਇਸ ਰੋਡ ਤੇ, ਮਲੋਟ ਰੋਡ ਵਾਲੇ ਤੇ ਹਨਾ, ਕੋਈ 5-4 ਕਰੋੜ ਰੁਪਏ ਇਨਵੈਸਟ ਕਰਨਾ, ਇੱਥੇ ਵੀ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ ਪਲਾਟ ਪਏ ਆ। ਇੱਧਰ ਬਈ ਕੈਮਰਾ ਮਾਰਿਓ, ਆ ਆਪਣਾ ਕਾਰਨਰ ਤੇ ਪਲਾਟ ਪਿਆ ਬਾਈ, ਕਿੰਨਾ ਇਹ?
ਹਾਂਜੀ, ਕਾਰਨਰ ਪਲਾਟ ਕਿੰਨਾ ਜਿਹੜਾ?
2490।
2490 ਗਜ ਦਾ ਪਲਾਟ ਪਿਆ ਇੱਕ ਨਾਲ ਹੀ ਇੱਥੇ ਜਿੱਥੇ ਆਪਾਂ ਖੜੇ ਆ। ਇਹ ਇੱਕ ਕਿੱਲਾ ਹੈਗਾ, ਜਗ੍ਹਾ ਪੂਰੀ ਆ। ਇਹਦੇ ਬਿਲਕੁਲ ਆਪੋਜ਼ਿਟ ਪਹਿਲੇ ਪਾਸੇ ਸੜਕ ਤੇ 2490 ਗਜ ਦਾ ਪਲਾਟ ਪਿਆ। ਉਹਦੇ ਜੇ ਰੇਟ ਬਾਰੇ ਕੋਈ ਗੱਲਬਾਤ ਕਰਨੀ ਕਿਸੇ ਭਰਾ ਨੇ ਤਾਂ ਉਹ ਵੀ ਆਪਣੇ ਨਾਲ ਕਰ ਸਕਦੇ ਹੋ। ਜਿਹੜਾ ਇਹ ਵਾਹਣ ਆ ਜਿੱਥੇ ਆਪਾਂ ਖੜੇ, ਇਹ ਪਲਾਟ ਬਿਲਕੁਲ ਚੌਰਸ ਆ, ਡੱਬੇ ਵਰਗਾ। ਭੋਰਾ ਵੀ 19 21 ਕਿਸੇ ਪਾਸੇ ਨਹੀਂ, ਬਿਲਕੁਲ ਚੌਰਸ ਆ। ਓਨਾ ਹੀ ਅੱਗੋਂ ਆ, ਓਨਾ ਹੀ ਬੈਕ ਤੋਂ ਆ। ਇੱਧਰ ਪੂਰੀ ਪੱਕੀ ਸੜਕ ਆ ਗਈ, ਨਾਲ ਹੀ ਪੱਕੀ ਸੜਕ ਆ। ਆ ਆਪਣਾ ਮੇਨ ਹਾਈਵੇ ਆ ਗਿਆ ਮਲੋਟ ਰੋਡ ਤੋਂ, ਜਿਹੜਾ ਬਠਿੰਡਾ ਤੋਂ ਮਲੋਟ ਰੋਡ ਨੂੰ ਜਾਂਦਾ ਆ। ਹਲਦੀਰਾਮ ਦਾ ਸ਼ੋਰੂਮ ਆ ਗਿਆ ਨਾਲ ਹੀ। ਅੱਜ ਤੁਹਾਨੂੰ ਦਿਖਾਉਂਦੇ ਇੱਧਰ ਨੇੜੇ ਜਾ ਕੇ। ਬਾਕੀ ਇੱਕ ਵਾਰੀ ਨਾ ਜਿਹੜੇ ਭਰਾ ਨੇ ਕੋਈ ਜ਼ਮੀਨ ਜਾਇਦਾਦ ਵੇਚਣੀ ਹੁੰਦੀ ਆ, ਕਾਲ ਜ਼ਰੂਰ ਲਾ ਲਿਆ ਕਰੋ ਵੀਰ ਬਣ ਕੇ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ। ਜਦੋਂ ਆਪਾਂ ਕਿਸੇ ਚੀਜ਼ ਦੀ, ਬਾਈ ਜੀ ਇਹ ਤਾਂ ਆਪਾਂ ਨੂੰ ਕੁਦਰਤੀ ਪਤਾ ਹਨਾ, ਚਾਰ ਬੰਦਿਆਂ ਨੂੰ ਦੱਸ ਕੇ ਜਦੋਂ ਚੀਜ਼ ਵੇਚਾਂਗੇ ਤਾਂ ਆਪਣੀ ਚੀਜ਼ ਦਾ ਪੂਰਾ ਮੁੱਲ ਮਿਲਦਾ। ਇਹ ਚੀਜ਼ ਨੂੰ ਪੱਲੇ ਬੰਨ੍ਹ ਲਓ। ਜਿਹੜਾ ਵੀ ਭਰਾ ਇਹ ਚੀਜ਼ ਕਰਦਾ ਚੁੱਪ ਚਪੀਤੇ, ਤਾਂ ਬਾਅਦ ਚ ਵੀ ਪਤਾ ਲੱਗ ਹੀ ਜਾਣਾ ਹੁੰਦਾ ਹਨਾ ਵੀ ਫਲਾਣੇ ਨੇ ਚੀਜ਼ ਵੇਚਤੀ। ਜਦੋਂ ਚੀਜ਼ ਆਪਾਂ ਇੱਕ ਵਾਰੀ ਵੇਚਣੇ, ਪੂਰਾ ਢੋਲ ਵਜਾ ਕੇ ਵੇਚੋ ਯਾਰ, ਆਪਾਂ ਨੂੰ ਚੀਜ਼ ਦਾ ਮੁੱਲ ਤਾਂ ਪੂਰਾ ਮਿਲੇ ਹਨਾ। ਤਾਂ ਵੀਰ ਬਣ ਕੇ ਇਹ ਗਲਤੀ ਨਾ ਕਰਿਆ ਕਰੋ। ਜਿਹੜਾ ਇਹ ਵੀ ਸੌਦਾ, ਇਹ ਕਿਸੇ ਵਪਾਰੀ ਕੋਲੇ ਸਿੱਧਾ ਹੀ ਕਿਸਾਨ ਭਰਾ ਦੇ ਕੋਲੇ ਆ। ਤੇ ਜੇ ਕਿਸੇ ਭਰਾ ਨੇ ਗੱਲ ਕਰਨੀ ਇਹਦੇ ਬਾਰੇ ਡੀਪਲੀ ਰੇਟ ਬਾਰੇ, ਅੱਜ ਆਪਾਂ ਇਹਦੇ ਬਾਰੇ ਨਹੀਂ ਦੱਸਾਂਗੇ। ਇਹ ਜਿਹੜੀ ਵੀਡੀਓ ਆਪਾਂ ਪਾ ਰਹੇ ਆ, ਇਹ ਮਿਤੀ 29/4/2025 ਨੂੰ ਪਾ ਰਹੇ ਆ। ਕਈ ਵਾਰੀ ਰੇਟ ਦਾ ਕੋਈ ਮਾੜਾ ਮੋਟਾ ਹੋ ਸਕਦਾ ਅਸੀਂ ਪੁੱਛ ਕੇ ਇਹਨਾਂ ਨੂੰ ਸਹੀ ਐਗਜ਼ੈਕਟ ਰੇਟ ਹੇਠਾਂ ਹੋ ਸਕਦਾ ਪਾ ਵੀ ਦਈਏ ਹਨਾ, ਵੀ ਅੱਜ ਦਾ ਜਿਹੜਾ ਰੇਟ ਹੈ ਕਿੰਨਾ। ਕਈ ਵਾਰੀ ਕਿਸੇ ਭਰਾ ਕੋਲੇ ਵੀਡੀਓ ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਜਾਂਦੀ ਹੈ, ਫਿਰ ਉਹ ਰੌਲਾ ਪਾਉਂਦਾ ਵੀ ਯਾਰ ਤੁਸੀਂ ਰੇਟ ਕੀ ਪਾਇਆ ਹਨਾ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਵੀਡੀਓ ਪਾਈਏ ਤੁਹਾਡੇ ਕੋਲੇ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਵੇ ਵੀ ਅੱਜ ਆਹ ਸੌਦਾ ਨਿਕਲਿਆ ਹਨਾ। ਤਾਂ ਜੇ ਕਿਸੇ ਭਰਾ ਨੇ ਹੋਰ ਵੀ ਕੋਈ ਘਰ ਵੇਚਣਾ ਜਾਂ ਜ਼ਮੀਨ ਵੇਚਣੀ ਆ ਜਾਂ ਖਰੀਦਣੀ ਆ, ਤਾਂ ਉਹ ਸਾਡੇ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਕਰਿਆ ਕਰੋ। ਸਾਡਾ ਜਿਹੜਾ ਪਿੰਡ ਆ, ਉਹ ਪਿੰਡ ਸਿਵੀਆਂ ਬਠਿੰਡੇ ਵਾਲੀਆਂ। ਕਈ ਭਰਾ ਕਨਫਿਊਜ਼ ਹੋ ਜਾਂਦੇ ਯਾਰ ਬਠਿੰਡੇ ਵਾਲੀਆਂ ਸਿਵੀਆਂ ਇਹ ਕਿ ਕੋਟਕਪੂਰੇ ਵਾਲੀਆਂ ਕਿ ਸਿੰਗੋ ਵਾਲੀਆਂ। ਨਹੀਂ, ਇਹ ਸਿਵੀਆਂ ਜਿਹੜੀਆਂ ਬਠਿੰਡੇ ਵਾਲੀਆਂ ਸਿਵੀਆਂ ਥਰਮਲ ਪਲਾਂਟ ਦੇ ਬਿਲਕੁਲ ਨਾਲ ਆ। ਜਿੱਥੇ ਆਪਾਂ ਖੜੇ ਆ, ਇਹ ਬਹਿਮਨ ਦੀਵਾਨੇ ਦਾ ਰਕਬਾ ਹਲਦੀਰਾਮ ਦੇ ਸ਼ੋਰੂਮ ਦੇ ਬਿਲਕੁਲ ਨਾਲ ਆ, ਜਿੱਥੇ ਆਪਣਾ ਆਊਟਲੈਟ ਬਣ ਰਿਹਾ ਨਵਾਂ। ਠੀਕ ਆ ਜੀ। ਜੇ ਇਹਦੇ ਰੇਟ ਬਾਰੇ ਕਿਸੇ ਨੇ ਗੱਲਬਾਤ ਕਰਨੀ ਆ ਤਾਂ ਉਹ ਵੀ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਕਰ ਸਕਦੇ ਹੋ। ਜੇ ਕਿਸੇ ਨੇ ਆ ਕੇ ਮਿਲਣਾ ਤਾਂ ਉਹ ਸ਼ਹਿਰ ਬਠਿੰਡਾ ਦੇ ਵਿੱਚ ਆਪਣਾ ਦਫ਼ਤਰ, ਉੱਥੇ ਵੀ ਕਰ ਸਕਦੇ ਹੋ। ਬਾਕੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿਆਂ, ਜਿਹੜੇ ਭਰਾਵਾਂ ਕੋਲੇ ਥੋੜਾ ਬਜਟ ਹੁੰਦਾ ਨਾ, ਮੰਨ ਕੇ ਚਲੋ ਕਿਸੇ ਭਰਾ ਦਾ ਬਜਟ ਜਾਂ ਕਿਸੇ ਭੈਣ ਦਾ ਬਜਟ ਕੋਈ 5-4 ਲੱਖ ਦਾ, ਤਾਂ ਉਹਨਾਂ ਵਾਸਤੇ ਅਸੀਂ ਬਹੁਤ ਸੋਹਣੀ ਓਪਰਚੁਨਿਟੀ ਲੈ ਕੇ ਆਏ ਆ ਵੀ ਉਹ ਆਪਣੀ ਜਿਹੜੀ ਪੇਮੈਂਟ ਆ ਉਹਨੂੰ ਐਫਡੀ ਰੱਖਣ ਦੀ ਬਜਾਏ ਸਾਡੇ ਤੋਂ ਐਫਡੀ ਤੋਂ ਤਿੱਗਣਾ ਤੁਸੀਂ ਵਿਆਜ ਲੈ ਸਕਦੇ ਹੋ। ਠੀਕ ਆ, ਯਾਨੀ ਕਿ 1.5 ਰੁਪਿਆ ਪ੍ਰਤੀ ਸੈਂਕੜਾ, ਯਾਨੀ ਕਿ 1 ਲੱਖ ਜੇ ਤੁਸੀਂ ਸਾਡੇ ਕੋਲ ਇਨਵੈਸਟ ਕਰਦੇ ਹੋ ਤਾਂ ਮਹੀਨੇ ਦਾ 1500 ਰੁਪਿਆ ਤੁਹਾਨੂੰ ਆਊਗਾ। ਪੂਰਾ ਪੱਕਾ ਕੰਮ ਹੋਊਗਾ, ਪੇਪਰ ਵਰਕ ਪੂਰਾ ਸਾਫ਼ ਹੋਊਗਾ, ਪੂਰਾ ਲਿਖ ਲਿਖਾ ਕਰਕੇ ਦੇਵਾਂਗੇ। ਯਾਨੀ ਕਿ ਜਿਵੇਂ ਪਲਾਟ ਹੋਊਗਾ ਸਾਡੇ ਕੋਲ ਤਾਂ ਉਹਦੇ ਪਲਾਟ ਦੇ ਕਾਗਜ਼ ਬਕਾਇਦਾ ਲਿਖੇ ਜਾਣਗੇ ਵੀ ਆਹ ਚੀਜ਼ ਬਈ ਇੰਨੇ ਪੈਸਿਆਂ 'ਚ ਆਪਣੇ ਕੋਲ ਰੱਖੀ ਹੋਈ ਆ, ਇੰਨੇ ਦੀ ਇੰਨੀ ਪੇਮੈਂਟ ਗਈ ਹੋਈ ਆ, ਇੰਨੀ ਪੇਮੈਂਟ ਇੰਨੇ ਚਿਰ ਵਾਸਤੇ ਲੱਗੀ ਹੋਈ ਆ। ਤਾਂ 1.5 ਰੁਪਏ ਦੇ ਹਿਸਾਬ ਦੇ ਨਾਲ ਤੁਸੀਂ ਲੱਖ, 2 ਲੱਖ, 50 ਲੱਖ ਤੱਕ ਵੀ ਕਿਸੇ ਭਰਾ ਨੇ ਸਾਡੇ ਕੋਲੇ ਪੇਮੈਂਟ ਆਪਣੀ ਸਾਂਭਣੀ ਆ ਸਾਲ ਵਾਸਤੇ ਜਾਂ 6 ਮਹੀਨੇ ਵਾਸਤੇ, ਉਹ ਸਾਂਭ ਸਕਦੇ ਹੋ। ਵਧੇਰੇ ਜਾਣਕਾਰੀ ਲਈ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਲਿਓ ਵੀ ਯਾਰ ਬਾਈ, ਅਸੀਂ ਇੰਨੀ ਪੇਮੈਂਟ ਰੱਖਣੀ ਆ, ਕਿੰਨੇ ਚਿਰ ਵਾਸਤੇ, ਜੇ ਸਾਨੂੰ ਵਿਚਾਲ ਦੀ ਲੋੜ ਪੈਗੀ ਤਾਂ ਫਿਰ ਕਿਵੇਂ ਕਰੋਗੇ? ਇਹ ਗੱਲਬਾਤ ਆਪਾਂ ਬੈਠ ਕੇ ਕਰ ਲਾਂਗੇ। ਇੱਕ ਵਾਰੀ ਮੈਂ ਤੁਹਾਨੂੰ ਦੁਬਾਰੇ ਫੇਰ ਦੱਸ ਦਿਆਂ ਵੀ ਜੇ ਕਿਸੇ ਭਰਾ ਨੇ ਪੇਮੈਂਟ ਸਾਡੇ ਕੋਲੇ ਸਾਂਭਣੀ ਆ, 1.5 ਰੁਪਿਆ ਵਿਆਜ ਹੋਊਗਾ, ਠੀਕ ਆ ਜੀ, FD ਨੂੰ ਤਿੱਗਣਾ ਹੋ ਜਾਊਗਾ। ਤੇ ਜਦੋਂ ਵੀ ਤੁਹਾਨੂੰ ਲੋੜ ਆ, ਮਹੀਨਾ ਸਾਨੂੰ ਪਹਿਲਾਂ ਦੱਸ ਦਿਓ ਵੀ ਫਲਾਣੇ ਟਾਈਮ ਨੂੰ ਬਾਈ ਸਾਨੂੰ ਪੇਮੈਂਟ ਦੀ ਦੁਬਾਰੇ ਲੋੜ ਪਊਗੀ, ਉਦੋਂ ਸਾਨੂੰ ਪੇਮੈਂਟ ਮੋੜ ਦਿਓਗੇ। ਪੂਰੀ ਗੱਲਬਾਤ ਆਪਾਂ ਪੂਰਾ ਪੇਪਰ ਵਰਕ ਲਿਖ ਕੇ ਕੀਤਾ ਜਾਊਗਾ। ਮੂੰਹ ਜ਼ਬਾਨੀ ਅਸੀਂ ਕਿਸੇ ਤੋਂ ਪੇਮੈਂਟ ਨਹੀਂ ਲੈਂਦੇ, ਹਨਾ। ਕਈ ਵਾਰੀ ਕੀ ਹੁੰਦਾ ਵੀ ਲਿਹਾਜ਼ ਹੁੰਦੀ ਆਪਣੀ, ਨਹੀਂ ਤਾਂ ਅਸੀਂ ਲਿਹਾਜ਼ 'ਚ ਕੋਈ ਪੈਸਾ ਦੱਗੇ ਤੇ ਨਹੀਂ ਲਿਹਾਜ਼ ਵਾਲੇ ਤੋਂ ਪੈਸਾ ਲੱਗੇ। ਪੇਪਰ ਵਰਕ ਤੁਹਾਡੇ ਨਾਲ ਕਰਾਂਗੇ, ਜੇ ਤੁਸੀਂ ਸਾਡੇ ਤੋਂ ਲਓਗੇ ਤਾਂ ਵੀ ਤੁਹਾਨੂੰ ਅਸੀਂ ਪੇਪਰ ਵਰਕ ਕਰਕੇ ਹੀ ਪੇਮੈਂਟ ਦੇਵਾਂਗੇ। ਤੇ ਜੇ ਕਿਸੇ ਨੇ ਪਲਾਟ ਲੈਣਾ ਛੋਟਾ ਕਿਸ਼ਤਾਂ ਤੇ, ਉਹ ਵੀ ਆਪਣੇ ਕੋਲੇ ਪ੍ਰਬੰਧ ਹੈਗਾ। ਜੇ ਕਿਸੇ ਭਰਾ ਦੇ ਕੋਲੇ ਥੋੜੇ ਪੈਸੇ ਆ, ਹਨਾ, ਮੰਨ ਕੇ ਚਲੋ 4 ਲੱਖ ਰੁਪਈਆ ਹੈਗਾ, ਆਪਾਂ ਨੂੰ 8 ਲੱਖ ਦਾ ਪਲਾਟ ਚਾਹੀਦਾ, ਤਾਂ ਆਪਾਂ ਨੂੰ ਕਿਸ਼ਤਾਂ ਦੇ ਪਲਾਟ ਲੈਣਾ, ਉਹ ਵੀ ਸਾਡੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਕਿੰਨੀ ਕਿਸ਼ਤ ਕਰੋਗੇ, ਕਿਵੇਂ ਕਰੋਗੇ, ਕਿੰਨੇ ਕਿੰਨੇ ਚਿਰ ਬਾਅਦ ਕਿਸ਼ਤ ਭਰਨੀ ਆ, ਹਨਾ, ਕੀ ਕੀ ਉਹਦਾ ਅੱਗੇ ਅੱਗੇ ਪ੍ਰੋਸੈਸ ਹੋਊਗਾ, ਤਾਂ ਪੂਰੀ ਗੱਲਬਾਤ ਤੁਸੀਂ ਦਫ਼ਤਰ ਆ ਜਾਓ, ਉੱਥੇ ਬੈਠ ਕੇ ਕਰਾਂਗੇ। ਸਾਡਾ ਜਿਹੜਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਇੱਕ ਦਫ਼ਤਰ ਆਪਣਾ ਸਿਵੀਆਂ ਦੇ ਵਿੱਚ ਆ, ਦੂਸਰਾ ਦਫ਼ਤਰ ਆਪਣਾ ਸ਼ਹਿਰ ਬਠਿੰਡਾ ਲਾਟਰੀ ਮਾਰਕੀਟ ਦੇ ਵਿੱਚ ਆ, ਠੀਕ ਹੈ ਜੀ। ਤੇ ਜਿੱਥੇ ਆਪਾਂ ਖੜੇ ਆ, ਇਹ ਮਲੋਟ ਰੋਡ ਦਾ ਬਹਿਮਨ ਦੀਵਾਨੇ ਦਾ ਅੱਡਾ, ਇੱਥੇ ਹਲਦੀਰਾਮ ਦਾ ਸ਼ੋਰੂਮ ਬਣ ਰਿਹਾ, ਬਿਲਕੁਲ ਨਾਲ ਹੀ ਆਊਟਲੈਟ ਬਣਿਆ ਜਾਂਦਾ। ਦੇਖੋ, ਜੇ ਕਿਸੇ ਨੇ ਇਹਦੇ ਵਿੱਚ ਵੀ ਕੋਈ ਪਲਾਟ ਵਗੈਰਾ ਲੈਣਾ ਕੋਈ, ਹੈ ਨਾ, 50-60 ਲੱਖ ਰੁਪਏ ਇਨਵੈਸਟ ਕਰਨਾ, ਪਹਿਲੋਂ ਵੀ ਆਪਾਂ ਵੀਡੀਓ ਬਣਾ ਚੁੱਕੇ ਹਾਂ ਨਾ, ਅੱਜ ਫਿਰ ਤੁਹਾਨੂੰ ਇੱਕ ਵਾਰੀ ਆਜੋ ਦਿਖਾ ਦਈਏ। ਇੱਥੇ ਹਲਦੀਰਾਮ ਦੇ ਨਾ ਸ਼ੋਰੂਮ ਦੇ ਵਿੱਚ ਅੰਦਰ ਵਧੀਆ ਵਧੀਆ ਪਲਾਟ ਕੱਟੇ ਜਾ ਰਹੇ ਹਨ। ਚਲੋ ਬਾਈ ਕਹਿੰਦਾ ਨਾ ਫਿਰ ਦਿਖਾਵਾਂਗੇ। ਇਹਦੇ ਵਾਸਤੇ ਜੇ ਕਿਸੇ ਨੇ ਇਸ ਵਿਸ਼ੇ ਤੇ ਗੱਲਬਾਤ ਕਰਨੀ ਹੈ ਨਾ ਵੀ ਹਲਦੀਰਾਮ ਦੇ ਸ਼ੋਰੂਮ ਦੇ ਅੰਦਰ ਬਾਈ ਕੀ ਰੇਟ ਆ, ਵੀ ਕਿੰਨੇ ਕੁ ਪੈਸੇ ਲਾ ਕੇ ਕਿੰਨੀ ਇਨਵੈਸਟਮੈਂਟ ਇਹਦੇ ਵਿੱਚ, ਇਹ ਆ ਵੀ ਜਿਵੇਂ ਆਪਾਂ ਇੱਕ ਵਾਰੀ 50 ਲੱਖ ਲਾਤਾ, ਉਸ ਤੋਂ ਬਾਅਦ ਪੈਸੇ ਆਪ ਨੂੰ ਵਾਪਸ ਆਉਣ ਲੱਗ ਜਾਂਦੇ ਆ ਕੁਝ ਟਾਈਮ ਬਾਅਦ, ਜਦੋਂ ਆਪਣਾ ਇਹ ਬਣ ਕੇ ਤਿਆਰ ਹੋ ਗਿਆ ਨਾ ਸ਼ੋਰੂਮ, ਤਾਂ ਆਪਾਂ ਨੂੰ ਮਹੀਨੇ ਦੇ ਮਹੀਨੇ ਇਨਕਮ। ਕਈ ਭਰਾਵਾਂ ਦਾ ਇਹ ਹੁੰਦਾ ਵੀ ਯਾਰ ਮਹੀਨੇ ਮਹੀਨੇ ਕੋਈ ਪੈਸੇ ਵਾਪਸ ਆਉਣ ਵਾਲਾ ਕੋਈ ਸਿਸਟਮ ਹੋਵੇ ਤਾਂ ਵਧੀਆ, ਹਨਾ। ਤਾਂ ਇਹਦੇ ਵਿੱਚ ਜੇ ਆਪਾਂ ਪੈਸੇ ਇਨਵੈਸਟ ਕਰਾਂਗੇ, 50 ਲੱਖ ਦਾ ਅਲੱਗ ਤੋਂ ਸਿਸਟਮ ਆ, ਜੇ ਆਪਾਂ 70 ਲੱਖ ਦਾ ਸ਼ੋਰੂਮ ਚੱਕਾਂਗੇ ਉਹਦਾ ਸਿਸਟਮ ਹੋਰ ਆ। ਜੇ ਡੀਪਲੀ ਕਿਸੇ ਨੇ ਗੱਲਬਾਤ ਕਰਨੀ ਆ ਤਾਂ ਉਹ ਫੋਨ ਤੇ ਮੇਰੇ ਨਾਲ ਗੱਲਬਾਤ ਕਰ ਲਿਓ, ਠੀਕ ਹੈ ਜੀ। ਬਾਕੀ ਮਿਲਦੇ ਆ ਜਲਦੀ ਕੋਈ ਨਵੀਂ ਵੀਡੀਓ, ਨਵਾਂ ਪਲਾਟ ਲੈ ਕੇ। ਦਿਓ ਇਜਾਜ਼ਤ ਜੀ, ਧੰਨਵਾਦ, ਸਤਿ ਸ੍ਰੀ ਅਕਾਲ।